ਲੋਕ ਸਭਾ ਚੋਣਾਂ ਸਿਰਤੇ ਨੇ ਤਾਂ ਇਹਨਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਅੱਜ ਵੇਖਿਆ ਗਿਆ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚੇ ਨੇ ਜਦੋਂ ਤਾਂ ਉਹਨਾਂ ਨੂੰ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਤੋਂ ਉਤਾਰਿਆ ਗਿਆ ਤਾਂ ਜਿਸ ਕਰਕੇ ਅੱਜ ਉਹ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਅੰਮ੍ਰਿਤਸਰ ਦੇ ਲੋਕਾਂ ਨੂੰ ਕਈ ਸਾਰੇ ਵਾਅਦੇ ਵੀ ਕੀਤੇ ਜਾਂਦੇ ਨੇ ਦੱਸ ਦਈਏ ਬਿੱਤੇ ਦਿਨੀ ਆਮ ਆਦਮੀ ਪਾਰਟੀ ਦੇ ਵੱਲੋਂ ਅੰਮ੍ਰਿਤਸਰ ਦੀ ਹੌਟ ਸੀਟ ਤੋਂ ਉਤਾਰਿਆ ਗਿਆ ਕੁਲਦੀਪ ਸਿੰਘ ਢਾਲੀਵਾਲ ਨੂੰ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੂੰ ਜਦੋਂ ਉੱਥੋਂ ਦੀ ਹੌਟ ਸੀਟ ਤੇ ਉਤਾਰਿਆ ਗਿਆ ਤਾਂ ਕੁਲਦੀਪ ਢਾਲੀਵਾਲ ਜਿਹੜੇ ਨੇ ਉੱਥੇ ਨਤਮਸਤਕ ਹੋਣ ਲਈ ਪਹੁੰਚਦੇ ਨੇ ਸਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਵੀ ਕਈ ਵਾਅਦੇ ਕੀਤੇ ਜਾਂਦੇ ਨੇ ਕਿ ਉਹ ਅੰਮ੍ਰਿਤਸਰ ਦੀ ਸੀਟ ਤੋਂ ਜਿੱਤਦੇ ਨੇ ਤਾਂ ਉਹਨਾਂ ਦੇ ਲਈ ਕਈ ਸਾਰੇ ਕੰਮ ਕੀਤੇ ਜਾਣਗੇ ਜੋ ਕਿ ਕਈ ਲੰਬੇ ਸਮੇਂ ਤੋਂ ਨਹੀਂ ਹੋਣਗੇ ਦੱਸਦੀ ਹੈ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜਦੋਂ ਉਹ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਵਿਰੋਧੀ ਧਿਰ ਤੇ ਵੀ ਕਈ ਨਿਸ਼ਾਨੇ ਸਾਦੇ ਜਾਂਦੇ ਨੇ ਤੇ ਵੀ ਕਿਹਾ ਜਾਂਦਾ ਜੇ ਉਹ ਜਿੱਤਦੇ ਨੇ ਤਾਂ ਇੱਕ ਬਹੁਤ ਹੀ ਵੱਡੀ ਆਮ ਆਦਮੀ ਪਾਰਟੀ ਦੀ ਜਿੱਤ ਹਾਸਲ ਹੋਏਗੀ ਤੇ 13 ਦੀਆਂ 13 ਸੀਟਾਂ ਤੇ ਆਮ ਆਦਮੀ ਪਾਰਟੀ ਨੂੰ ਲੋਕ ਜਿਤਾਣਗੇ ਤਾਂ ਇਹ ਇਹ ਵਿਸ਼ਵਾਸ ਵੀ ਜਿਹੜਾ ਹੈ ਕੁਲਦੀਪ ਢਾਲੀਵਾਲ ਨੇ ਜਿਤਾਇਆ ਤਾਂ ਵਿਰੋਧੀਆਂ ਦੇ ਉੱਤੇ ਤੰਜ ਕੱਸਦੇ ਹੋਏ ਉੱਥੇ ਕੁਲਦੀਪ ਸਿੰਘ ਢਾਲੀਵਾਲ ਨੇ ਕਈ ਸਾਰੀਆਂ ਗੱਲਾਂ ਹੋਰ ਵੀ ਕਹੀਆਂ ਤਾਂ ਸੁਣੋ ਕੀ ਕਿਹਾ ਹੈ ਕੁਲਦੀਪ ਸਿੰਘ ਢਾਲੀਵਾਲ ਵੱਲੋਂ ਮੈਂ ਕਿਉਂਕਿ ਗੁਰੂ ਅਮਰਦਾਸ ਜੀ ਦੇ ਘਰ ਹਰਮੰਦਰ ਸਾਹਿਬ ਮੱਥਾ ਟੇਕਣਾ ਦਰਗਾਹਾਂ ਮੰਦਰ ਮੱਥਾ ਟੇਕਣਾ ਹੋਰ RAM TIR ਥੋੜੇ ਮੱਥਾ ਟੇਕਣਾ ਮੈਂ ਅਸ਼ੀਰਵਾਦ ਲੈਣ ਆਇਆ ਪ੍ਰਮਾਤਮਾ ਦੀ ਛੱਡੋ ਛੱਡਦਾ ਕਿ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਦੀਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਹਮਣੇ ਦੇਖੇ ਜੀ ਤੇ ਜਿਹੜੀ ਡਿਊਟੀ ਲਈ ਹੈ ਉਹ ਯਾਰ ਅਮਰਸਾਹਿਬ ਸ਼ਹਿਰ ਦੀ ਸੇਵਾ ਦੀ ਜਿਹੜੀ ਡਿਊਟੀ ਲਈ ਹੈ ਇਹ ਸੀਟ ਜਿੱਤ ਕੇ ਕੇਦੀਵਾਲ ਸਾਹਿਬ ਤੇ ਮਾਨ ਸਾਹਿਬ ਦੀ ਝੋਲੀ ਚ ਪਾਉਣੀ ਹੈ ਇਸ ਕਰਕੇ ਸਭ ਤੋਂ ਪਹਿਲਾਂ ਕੈਂਪੇਨ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਉਹ ਆਮ ਦਾਸ ਜੀ ਦੇ ਕੋਲ ਅਸ਼ੀਰਵਾਦ ਲੈਣ ਆਏ ਬਸ ਅੱਜ ਮੱਥਾ ਟੇਕਣ ਦਾ ਕੋਲ ਚੁਣੌਤੀਆਂ ਬੜੀਆਂ ਨੇ ਜੀ ਕਾਹਦੀਆਂ ਜੀ ਕੀ ਹੋ ਗਿਆ ਹਾਂਜੀ ਜੀ ਸਿੰਘ ਕੋਈਲਾ ਵੱਲੋਂ ਪੋਸਟਰ ਬਣੇ ਲਵਾਏ ਜਾ ਰਹੇ ਆ ਕੋਈ ਗੱਲ ਨਹੀਂ ਪੋਸਟਰਾਂ ਦਾ ਕੰਮ ਨਹੀਂ ਬਣਦਾ ਕੰਮਾਂ ਦਾ ਕੰਮ ਹੁੰਦਾ ਕੰਮ 2 ਸਾਲ ਦੇ ਕੰਮ ਜਿਹੜੇ ਉਹਨਾਂ ਨਾਲ ਗੱਲ ਬਣਦੀ ਹੈ ਜਮਾਨਾ ਬਦਲ ਗਿਆ ਕੰਦਾ ਕਾਵਿਅ ਕੀਤਾ ਪੋਸਟਰ ਲਾਉਣ ਦੀ ਲੋਕ ਕੰਮ ਦੇਖਦੇ ਆ ਮਾਨ ਸਰਕਾਰ ਨੇ ਜਿੰਨੇ ਕੰਮ ਕੀਤੇ 2 ਸਾਲ ਸਦਾ ਉਹਦਾ ਨਵੇੜਾ ਹੋ ਹਾਂਜੀ ਅੱਜ ਸਰ ਮੇਰੀ ਡਿਊਟੀ ਲੱਗੀ ਆ ਗੁਰੂ ਰਾਮਦਾਸ ਜੀ ਦੀ ਨਗਰੀ ਨੂੰ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਜਿਹੜੇ ਮੁੱਦੇ ਨੇ ਜਿਹੜੇ ਇੱਥੇ ਮਸਲੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਇਸ ਨਗਰੀ ਦਾ ਨਾਂ ਜਿਹੜਾ ਪਹਿਲਾਂ ਹੀ ਬਹੁਤ ਵੱਡਾ ਨਾਂ ਆ ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ ਦੇ ਅੰਦਰ ਦਾਖਲ ਹੋਵੇ ਤਾਂ ਉਹਨੂੰ ਮਾਣ ਮਹਿਸੂਸ ਹੋਵੇ ਮੇਰੀ ਇਹ ਡਿਊਟੀ ਆ ਕਿ ਜਿਹੜੇ ਅੰਮ੍ਰਿਤਸਰ ਦੇ ਸਾਡੇ ਵਪਾਰੀ ਨੇ ਸੰਤਕਾਰ ਨੇ ਸਾਡਾ ਜੂਥ ਹੈ ਉਹਨਾਂ ਦੇ ਵਿਖ ਬਾਰੇ ਜਿਹੜੇ ਉਹ ਮਸਲੇ ਮਤਲਬ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਤ ਆ ਉਹ ਠੀਕ ਕਰਾਂਗੇ ਉਹ ਲੈ ਕੇ ਆਵਾਂਗੇ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਕਿ ਦਿੱਲੀ ਤੇ ਹਿਦਿਆਣੇ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ ਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂਗਾ ਕਿਉਂਕਿ ਪੰਜਾਬ ਖੇਤੀਬਾੜੀ ਪ੍ਰધાન ਸੂਬਾ ਹੈ ਤੇ ਖੇਤੀਬਾੜੀ ਪ੍ਰਧਾਨ ਸੂਬੇ ਦੇ ਚ ਕਿਸਾਨੀ ਜਿਹੜੀ ਜਿਹੜੀ ਅੱਜ ਸਟ੍ਰਗਲ ਕਰਦੀ ਹੈ ਉਹਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸੋ ਮੈਂ ਲੋਕ ਸਭਾ ਦੇ ਚ ਅਮਰਸਰ ਦੇ ਮੁੱਦੇ ਅਮਰਸਰ ਦੇ ਵਿੱਚ ਸੰਤ ਨੂੰ ਲੈ ਕੇ ਆਉਣਾ ਮੁਰ ਅਮਰਸਰ ਦੇ ਵਿੱਚ ਜਿਹੜਾ ਸਾਡਾ ਟ੍ਰੇਡ ਪਾਈਚਰ ਹੈ ਉਹਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁੱਕੜੇ ਇਹ ਮੇਰੀ ਪਹਿਲੀ ਡਿਊਟੀ ਹੋਰ ਅਸੀਂ ਆਗੂ ਨਹੀਂ ਸਾਡੀ ਪਾਰਟੀ ਇਦਾਂ ਦੀ ਹੈ ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਉਦਾਂ ਆ ਵਲੰਟੀਅਰ ਵੀ ਉਦਾਂ ਐਮ ਐਲ ਏ ਵੀ ਉਦਾਂ ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦੇ ਅਸੀਂ ਪਾਰਟੀ ਦੇ ਸ਼ਿਪਾਈ ਆਂ ਪਾਰਟੀ ਦੇ ਵਲੰਟੀਅਰ ਆਂ ਪਾਰਟੀ ਨੇ ਡਿਊਟੀ ਲਈ ਆ ਪਾਰਟੀ ਦੀ ਜਿੱਤ ਹੋਊਗੀ ਔਰ ਮਾਨ ਸਾਹਿਬ ਨੇ ਜਿਹੜਾ ਕਿਹਾ ਕਿ 13 0 ਪਹਿਲੀ ਵਾਰ ਪੰਜਾਬ ਦੇ ਇਤਿਹਾਸ ਚ ਹੋਣ ਜਾ ਰਿਹਾ ਜਿੱਦਾਂ 92 ਪਹਿਲਾਂ ਜਿੱਤਿਆ ਸੀ 13 ਜਾਂ 13 ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜੀਵਾਲ ਤੇ ਭਗਵੰਤ ਮਾਨ ਜੀ ਦੀ ਚੋਲੀ ਚ ਪੋ